ਇਸ ਵਕਤ ਅਸੀਂ ਪਿੰਡ ਦਲਮੀਰ ਖੇੜਾ ਦੇ ਵਿੱਚ ਹੈ ਤੇ ਇਹ ਪਿੰਡ ਜਿਹੜਾ ਹੈ ਜੀ ਕਿਸੇ ਟਾਈਮ ਪਹਿਲਾਂ ਨਰਮੇ ਦੇ ਉਤਪਾਦਨ ਨੂੰ ਮੰਨਿਆ ਗਿਆ ਸੀਗਾ ਤੇ ਬਹੁਤੀ ਜਿਹੜੀ ਇੱਥੇ ਜਨਸੰਖਿਆ ਹੈ ਉੱਨੀ ਸੌ ਸੰਤਾਲੀ ਤੋਂ ਬਾਅਦ ਅਲਾਟੀਆਂ ਦੀ ਜਨਸੰਖਿਆ ਹੈ। ਸੋ ਉਜਾੜਾ ਜਿਹੜਾ ਇਹਨਾਂ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਕਿ ਉਜਾੜਾ ਕੀ ਹੁੰਦਾ ਤੇ ਉਜਾੜੇ ਦੇ ਜਿਹੜੇ ਜ਼ਖਮ ਨੇ ਉਹ ਕਿੰਨੀ ਦੇਰ ਹੰਢਾਉਣੇ ਪੈਂਦੇ ਨੇ। ਉਜਾੜਾ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਉਜਾੜੇ ਬੜੇ ਤਰ੍ਹਾਂ ਦੇ ਹੁੰਦੇ ਨੇ। ਹੁਣ ਇਹ ਇਲਾਕਾ ਉੱਜੜ ਰਿਹਾ ਹੈ। ਕਿਉਂ ਉੱਜੜ ਰਿਹਾ? ਕਿ ਪਾਣੀ ਦੀ ਮਾਰ ਜਿਹੜੀ ਹੈ ਇਸ ਇਲਾਕੇ ਨੂੰ ਪੈ ਚੁੱਕੀ ਹੈ ਤੇ ਲਗਾਤਾਰ ਪੈਂਦੀ ਆ ਰਹੀ ਹੈ। ਡਰੇਨੇਜ ਦਾ ਪ੍ਰਬੰਧ ਨਹੀਂ ਹੈ, ਸੇਮ ਨਾਲਾ ਕੋਈ ਨਹੀਂ ਹੈ, ਧਰਤੀ ਦਾ ਲੈਵਲ ਕਿਸ ਤਰ੍ਹਾਂ ਦਾ ਹੈ, ਕੀ ਹਾਲਾਤ ਨੇ ਇਸ ਵਕਤ। ਸਾਡੇ ਨਾਲ ਪਤਵੰਤੇ ਸੱਜਣ ਨੇ ਪਿੰਡ ਦਲਮੀਰ ਖੇੜਾ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਜੀ ਤੁਹਾਡਾ?
ਸਰਦਾਰ ਗੁਰਸਾਹਿਬ ਸਿੰਘ ਜੀ।
ਜੀ, ਕੀ ਹਾਲਾਤ ਹੈ ਜੀ ਇਸ ਵਕਤ ਮੌਕੇ ਦੇ ਪਿੰਡ ਦੇ ਤੇ ਇਲਾਕੇ ਦੇ?
ਸਰ ਹਾਲਾਤ ਤਾਂ ਬਹੁਤ ਮਾੜੇ ਨੇ ਜੀ, ਤੁਹਾਡੇ ਸਾਹਮਣੇ ਹੀ ਹੈ, ਜੋ ਵੱਧ ਤੋਂ ਬਦਤਰ ਹਾਲਾਤ ਹੋ ਚੁੱਕੇ ਨੇ ਸਰ। ਕਰੀਬ ਕਰੀਬ ਸੱਤਰ ਤੋਂ ਅੱਸੀ ਪਰਸੈਂਟ ਰਕਬਾ ਜਿਹੜਾ ਖਤਮ ਹੋ ਚੁੱਕਾ ਸਰ ਪਾਣੀ ਦੀ ਮਾਰ ਹੇਠਾਂ ਆਣ ਕੇ।
ਜੀ।
ਪਾਣੀ ਕਾਹਦਾ ਜੀ, ਬਹੁਤ ਵੱਡਾ ਇਹ ਪਤਾ ਨਹੀਂ ਕੀ ਤੂਫਾਨ ਬਣ ਕੇ ਆਇਆ, ਸਾਡਾ ਬਹੁਤ ਤਬਾਹੀ ਕਰ ਦਿੱਤੀ ਜੀ ਇਹਨੇ। ਲਗਭਗ ਇਹਨਾਂ ਅਸੀਂ ਆਪਦੀ ਜ਼ਿੰਦਗੀ ਵਿੱਚ ਇੰਨਾ ਚਿਰ ਹੋ ਗਿਆ ਜੀ ਕਦੀ ਇਹੋ ਜਿਹੇ ਹਾਲਾਤ ਨਹੀਂ ਵੇਖੇ। ਔਰ ਸਾਡੇ ਤੁਸੀਂ ਸਾਡੇ ਗੁਆਂਢੀ ਜੇ, ਤੁਹਾਨੂੰ ਪਤਾ ਹੀ ਹੈ ਸਾਡੇ ਪਿੰਡ ਕਿੰਨਾ ਕਿੰਨਾ ਵਧੀਆ ਫਸਲਾਂ, ਕਿੰਨਾ ਵਧੀਆ ਰਕਬਾ ਸੀ। ਬਾਗਬਾਨੀ ਦਾ ਬੜਾ ਵੱਡਾ ਮਤਲਬ ਰਕਬਾ ਇੱਥੇ ਸੱਤਰ ਅੱਸੀ ਪਰਸੈਂਟ ਬਾਗ ਬਾਗ ਹੀ ਸੀ ਸਾਡੇ ਸ਼ੁਰੂ ਤੋਂ ਲੈ ਕੇ, ਜੋ ਪਾਣੀ ਦੀ ਵਜ੍ਹਾ ਤੋਂ ਅੱਜ ਸਾਡੇ ਬਾਗਾਂ ਦਾ ਵੀ ਇੰਨਾ ਹਾਲਾਤ ਖਰਾਬ ਹੋ ਚੁੱਕਾ ਹੈ ਜੀ, ਬਿਲਕੁਲ ਵੀ ਬਿਲਕੁਲ ਖਤਮ ਹੋਣ ਦੇ ਕਗਾਰ 'ਤੇ ਹੋ ਗਿਆ ਜੀ। ਅਤੇ ਔਰ ਇਹ ਜਿਹੜਾ ਹੋਣਾ ਮੀਂਹ ਦੇ ਨਾਲ ਜੋ ਵੀ ਜਿਹੜੇ ਸਾਡਾ ਨਰਮਾ ਸੀ ਜਾਂ ਝੋਨਾ ਸੀ ਸਾਰਾ ਬਿਲਕੁਲ ਤਬਾਹੀ ਹੋ ਚੁੱਕੀ, ਖਤਮ ਹੋ ਚੁੱਕਾ ਹੈ ਜੀ। ਅਤੇ
ਸਰਕਾਰ ਕੰਨੀਓਂ ਕੋਈ ਮਦਦ, ਪਾਣੀ ਕੱਢਣ ਦਾ ਕੋਈ ਅਰੇਂਜਮੈਂਟ? ਦੇਖੋ ਘੱਟੋ ਘੱਟ ਇਹੀ ਹੁੰਦਾ ਵੀ ਸਰਕਾਰਾਂ ਪਾਣੀ ਕੱਢ ਦੇਣ, ਇੰਨਾ ਕੀ ਅੱਖਾਂ ਹੀ ਪੂੰਝ ਜਾਣ, ਹੰਝੂ ਤਾਂ ਨਹੀਂ ਪੂੰਝੇ ਜਾਂਦੇ।
ਹਾਂਜੀ ਸਰ, ਦੇਖੋ ਆ ਤੁਹਾਡੇ ਸਾਹਮਣੇ ਜਿੱਥੇ ਆਪਾਂ ਖੜ੍ਹੇ ਹਾਂ, ਅੱਜ ਸੱਤ ਦਿਨ ਹੋ ਗਏ ਨੇ। ਅਸੀਂ ਸਾਡੀ ਕੋਸ਼ਿਸ਼ ਹੈ, ਅਸੀਂ ਪ੍ਰਸ਼ਾਸਨ ਅੱਗੇ ਵਾਰ-ਵਾਰ ਗੁਹਾਰ ਲਾਈ ਵੀ ਸਾਨੂੰ ਇੱਕ ਟਰਾਂਸਫਾਰਮਰ ਦਿੱਤਾ ਜਾਏ ਆਰਜੀ ਤੌਰ 'ਤੇ। ਅਸੀਂ ਮੋਟਰਾਂ ਲਾ ਕੇ ਕੋਈ ਕਿਸੇ ਤਰੀਕੇ ਸਾਡੇ ਕੋਲ ਪਾਈਪਲਾਈਨ ਦਾ ਕੋਈ ਪਾਈ ਹੋਈ ਹੈ ਅਤੇ ਅਸੀਂ ਉਹਦੇ ਰਾਹੀਂ ਆਪਦਾ ਕੋਈ ਰਕਬਾ ਇੱਥੋਂ ਪਾਣੀ ਕੱਢ ਕੇ ਅਤੇ ਕੋਈ ਸਾਡਾ ਹਾਲਾਤ ਸੌਖੇ ਬਣ ਜਾਣ। ਸਾਨੂੰ ਅੱਜ ਸੱਤ ਦਿਨ ਹੋ ਗਏ, ਅੱਜ ਤੱਕ ਟਰਾਂਸਫਾਰਮਰ ਨਹੀਂ ਸਾਨੂੰ ਪ੍ਰੋਵਾਈਡ ਕਰ ਸਕੀ। ਦੱਸੋ ਜੀ, ਹੋਰ ਤੋਂ ਅਸੀਂ ਕੀ ਕੀ ਆਸ ਮਤਲਬ ਰੱਖ ਸਕਦੇ ਹਾਂ। ਇੱਕ ਸਾਨੂੰ ਚਲੋ ਲਿਫਾਫੇ, ਉਹ ਵੀ ਐਸ ਡੀ ਐਮ ਸਾਹਿਬ ਇੱਥੇ ਆਏ ਨੇ, ਚਲੋ ਉਹਨਾਂ ਨੇ ਲਿਫਾਫੇ ਕੋਈ ਚਾਰ ਹਜ਼ਾਰ ਫੁੱਟ ਸ਼ਾਇਦ ਲੈ ਕੇ ਦਿੱਤਾ ਜੀ, ਉਹ ਦੋ ਤਿੰਨ ਜਗ੍ਹਾ ਚੱਲ ਰਹੇ ਨੇ। ਪਰ ਨੁਕਸਾਨ ਹੀ ਇੰਨਾ ਜ਼ਿਆਦਾ ਹੋ ਗਿਆ ਜੀ ਜਿਹੜਾ ਮਤਲਬ ਬਹੁਤ ਇੰਨਾ ਪ੍ਰਬੰਧ ਕੀਤਾ ਹੀ ਨਹੀਂ ਗਿਆ ਜਿੰਨਾ ਨੁਕਸਾਨ, ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਸਰ।
ਸੋ ਪਿੰਡ ਦੇ ਹੋਰ ਪਤਵੰਤਾਂ ਤੋਂ ਵੀ ਜਾਣਦੇ ਜੀ, ਕੀ ਹਾਲਾਤ ਹੈ ਜੀ ਪਿੰਡ ਦੇ, ਤੁਹਾਡੇ ਇਲਾਕੇ ਦੇ, ਕਿਸ ਤਰ੍ਹਾਂ ਦਾ ਕਿੰਨਾ ਕੁ ਨੁਕਸਾਨ ਹੈ, ਗਰੀਬਾਂ ਦਾ ਕਿੰਨਾ ਕੁ ਨੁਕਸਾਨ ਹੈ, ਜ਼ਿਮੀਂਦਾਰੇ ਦਾ ਕਿੰਨਾ ਕੁ ਨੁਕਸਾਨ?
ਬਹੁਤ ਨੁਕਸਾਨ ਹੈ ਜੀ। ਪਿੰਡਾਂ ਦੇ ਮਕਾਨ ਵੀ ਗਰੀਬਾਂ ਦੇ ਕਈਆਂ ਦੇ ਪਾੜ ਗਏ, ਖੇਤਰਾਂ ਦਾ ਤੁਸੀਂ ਹਾਲਾਤ ਦੇਖੀ ਜਾਂਦੇ ਜੀ, ਬਾਗ ਵੀ ਜਿਹੜੇ ਨੁਕਸ ਨੁਕਸਾਨੇ ਗਏ ਗਏ ਨੇ। ਸਾਡੀ ਅਜੇ ਤੱਕ ਮੁੱਖ ਮੰਤਰੀ ਨੇ ਕਿਸੇ ਪ੍ਰਕਾਰ ਦੀ ਸਾਰ ਨਹੀਂ ਲਈ, ਨਾ ਕੋਈ ਮਹਿਕਮੇ ਵਾਲਿਆਂ ਨੇ, ਨਾ ਕੋਈ ਸਾਨੂੰ ਸਹੂਲਤ ਪਾਣੀ ਕੱਢਣ ਦੀ, ਨਾ ਕੋਈ ਪ੍ਰੋਵਾਈਡ ਕੋਈ ਚੀਜ਼ ਨਹੀਂ ਹੋਈ ਜੀ।
ਸੋ ਤੁਸੀਂ ਜਿਹੜਾ ਇਹ ਹਾਲਾਤ ਜਿਹੜੇ ਨੇ ਬਿਆਨ ਕਰਦੇ ਨੇ, ਤਸਵੀਰਾਂ ਰਾਹੀਂ ਤੁਸੀਂ ਪਿੰਡ ਦਲਮੀਰ ਖੇੜਾ ਦੇ ਹਾਲਾਤ ਦੇਖ ਰਹੇ ਹੋ। ਮੇਰੇ ਪਿੱਛੇ ਪਾਸੇ ਵੀ ਜੇਕਰ ਤੁਸੀਂ ਨਜ਼ਰ ਦੂਰ ਤੱਕ ਮਾਰੀਏ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਨੂੰ ਜ਼ੂਮ ਕਰਕੇ ਥੋੜਾ ਜਿਹਾ ਦਿਖਾਵੇ, ਤੁਹਾਨੂੰ ਅਕਸਰ ਇਹ ਜਿਹੜੇ ਆ ਘਰਾਂ ਦੇ ਹਾਲਾਤ ਜਿਹੜੇ ਨੇ ਦਿਸ ਜਾਣਗੇ, ਕਿਸ ਤਰ੍ਹਾਂ ਜਿਹੜੀਆਂ ਕੰਧਾਂ ਡਿੱਗੀਆਂ ਪਈਆਂ ਨੇ, ਹਰੇ ਚਾਰੇ ਦਾ ਮੁਸ਼ਕਲ ਹੋਈ ਪਈ ਹੈ, ਝੋਨਾ ਡੁੱਬ ਚੁੱਕਿਆ ਹੈ, ਪਰਾਂ ਬਾਗ ਹੈ ਜਿਹੜਾ ਉਹਦੀ ਸਥਿਤੀ ਵੀ ਕਾਫੀ ਚਿੰਤਾਜਨਕ ਬਣੀ ਹੋਈ ਹੈ। ਸੋ ਇੱਕ ਤਰ੍ਹਾਂ ਨਾਲ ਗੱਲ ਕਹੀਏ ਤਾਂ ਇਹ ਕੁਦਰਤੀ ਆਪਦਾ ਜਿਹੜੀ ਉਹਦਾ ਨਜਿੱਠਣ ਦੇ ਵਿੱਚ ਜਿਹੜਾ ਸਮਾਂ ਲੇਟ ਹੋ ਰਿਹਾ, ਉਹਦਾ ਨੁਕਸਾਨ ਹਰ ਰੋਜ਼ ਜਿਹੜਾ ਜ਼ਿਆਦਾ ਹੁੰਦਾ। ਆਮ ਤੌਰ ਦੇ ਉੱਤੇ ਕਹਿੰਦੇ ਕਿ ਪਾਣੀ ਦੇ ਘਟਣ ਦੇ ਨਾਲ ਜਾਂ ਕੋਈ ਵਿਪਤਾ ਜਦੋਂ ਘਟਦੀ ਹੈ, ਪਰ ਇੱਥੇ ਸਥਿਤੀ ਹੈ ਕਿ ਇੱਥੇ ਵਿਪਤਾ ਘਟੂਗੀ ਪਰ ਨੁਕਸਾਨ ਵਧੂਗਾ। ਹੁਣ ਇਸ ਨੁਕਸਾਨ ਦੀ ਪੂਰਤੀ ਜਾਂ ਇਸ ਨੁਕਸਾਨ ਨੂੰ ਕਿਵੇਂ ਬਚਾਉਣਾ, ਇਹ ਉਦੋਂ ਹੀ ਹੋਏਗਾ ਜਦੋਂ ਵੱਡੇ ਪੱਧਰ ਦੇ ਉੱਤੇ ਇਹਦੇ ਇੱਕ ਪਾਲਿਸੀ ਬਣਾਈ ਜਾਏਗੀ। ਪਾਲਿਸੀ ਰਾਤੋਂ ਰਾਤ ਬਣਾਉਣੀ ਪਏਗੀ, ਜਾਗਣਾ ਪਏਗਾ, ਇੱਕ ਵਾਰ ਨੂੰ ਬਣਾਉਣਾ ਪਏਗਾ ਇਸ ਇਲਾਕੇ ਨੂੰ ਜਿਹੜਾ ਸੰਭਾਲਣ ਦੇ ਲਈ। ਹੁਣ ਇਹ ਸਾਡੀ ਖਬਰ ਕਿੰਨੀ ਕਿੰਨਾ ਤੱਕ ਪਹੁੰਚਦੀ ਹੈ, ਇਹ ਤੁਹਾਡੇ ਸਿਰ ਜ਼ਿੰਮੇਵਾਰੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਕਿੰਨਾ ਕੁ ਸ਼ੇਅਰ ਕਰਦੇ ਹੋ। ਕੀ ਕਹਿਣਾ ਚਾਹੁੰਦੇ ਸੀ ਜੀ ਤੁਸੀਂ?
ਇੱਕ ਇੱਕ ਸਰ ਸਾਡੀ ਬੇਨਤੀ ਇਹ ਹੈ ਵੀ ਕੋਈ ਗਰਦੌਰੀਆਂ ਇਹਨਾਂ ਦੀਆਂ ਸਪੈਸ਼ਲ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਮਤਲਬ ਜਦੋਂ ਕੋਈ ਹਾਲਾਤ ਇਹੋ ਜਿਹਾ ਬਣੇਗਾ, ਪਹਿਲਾਂ ਜ਼ਿਮੀਂਦਾਰ ਦੇ ਖਾਤੇ 'ਚ ਪੈਸੇ ਪੈ ਜਾਣਗੇ, ਗਰਦੌਰੀ ਬਾਅਦ 'ਚ ਹੋਵੇਗੀ।
ਆ ਜਾਓ। ਹਾਂਜੀ ਹਾਂਜੀ
ਔਰ ਅੱਜ ਹਾਲਾਤ ਕੀ ਨੇ? ਅੱਜ ਸੱਤ ਦਿਨ ਹੋ ਗਏ, ਸਾਡੇ ਕੋਲ ਕੋਈ ਗਰਦੌਰੀ, ਕੋਈ ਪਟਵਾਰੀ, ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ ਅੱਜ ਤੱਕ ਦੇਖਣ ਵਾਸਤੇ ਵੀ ਤੁਹਾਡਾ ਕਿੰਨਾ ਨੁਕਸਾਨ ਹੋਇਆ, ਕਿੰਨੇ ਮਕਾਨ ਡਿੱਗੇ ਨੇ ਜਾਂ ਪਿੰਡ ਦਾ ਕਿੰਨਾ ਨੁਕਸਾਨ ਹੈ। ਕੋਈ ਵੀ ਪ੍ਰਸ਼ਾਸਨ ਦਾ ਬੰਦਾ ਸਾਨੂੰ ਇਹ ਪੁੱਛਣ ਨਹੀਂ ਆਇਆ।
ਜੀ। ਸੋ ਬਿਲਕੁਲ ਜਿਵੇਂ ਮੈਂ ਕਿਹਾ ਕਿ ਇਹ ਗੱਲਾਂ ਨਾਲ ਕੜਾਹ, ਜਿਹੜਾ ਗੱਲਾਂ ਦਾ ਕੜਾਹ ਬਣਾਇਆ ਨਹੀਂ ਸਰਨਾ, ਕੰਮ ਕਰਨਾ ਪਏਗਾ। ਜੇਕਰ Punjab ਨੂੰ ਤੁਸੀਂ ਬਚਾਉਣਾ ਤਾਂ ਤੁਹਾਨੂੰ ਅਵੱਸ਼ ਕੰਮ ਕਰਨਾ ਪਏਗਾ। ਕੈਮਰਾਮੈਨ ਕਰਨ ਦੇ ਨਾਲ ਮੈਂ ਸਵਰਨ ਸਿੰਘ ਦਾਨੇਵਾਲੀਆ, ਪਿੰਡ ਦਲਬੀਰ ਖੇੜਾ ਤੋਂ।